ਬਾਜਾਂ ਵਾਲਿਆ ਲਿਖਾਂ ਕੀ ਸਿਫਤ ਤੇਰੀ, ਮੇਰੀ ਕਲਮ ਵਿੱਚ ਐਨਾ ਜ਼ੋਰ ਹੈ ਨਾ। ਤੇਗ ਬਹਾਦਰ ਜੀ ਤੇ ਮਾਤਾ ਗੁਜਰੀ ਦੇ ਲਾਲ ਵਰਗਾ ਲਾਲ ਕੋਈ ਹੋਰ ਹੈ ਨਾ। ਮੇਰੀ ਕਵਿਤਾ ਦਾ ਵਿਸ਼ਾ ਹੈ ਜੀ ਧੰਨ ਧੰਨ। ਕਲਮ ਕੰਬਦੀ, ਅੱਖੀਆਂ ਨਮ ਹੋਈਆਂ, ਸਾਡਾ ਰੋਮ ਰੋਮ ਹੈ ਕਰਜ਼ਦਾਰ ਤੇਰਾ। ਕਲਗੀ ਵਾਲਿਆ ਰਹਿਬਰਾ ਧੰਨ ਹੈ ਤੂੰ, ਧੰਨ ਧੰਨ ਹੈ ਤੇਰਾ ਵੱਡਾ ਚਿਹਰਾ। ਸਤਿ ਸ਼੍ਰੀ ਅਕਾਲ। ਧੰਨ ਮਾਤਾ ਤੇਰੀ, ਧੰਨ ਪਿਤਾ ਤੇਰਾ, ਧੰਨ ਧੰਨ ਸਾਰਾ ਹੀ ਪਰਿਵਾਰ ਤੇਰਾ। ਧੰਨ ਸਿੰਘ ਜੋਰਾਵਰ ਫਤਿਹ ਤੇਰੇ, ਧੰਨ ਧੰਨ ਅਜੀਤ ਜੁਝਾਰ ਤੇਰਾ। ਧੰਨ ਧੰਨ ਹੈ ਧਰਤੀ ਪਟਨੇ ਦੀ, ਧੰਨ ਧੰਨ ਹੈ ਪੁਰੀ ਆਨੰਦ ਤੇਰਾ। ਧੰਨ ਚਮਕ ਹੈ ਸਾਹਿਬ ਚਮਕੌਰ ਦੀ ਤੇ, ਧੰਨ ਧੰਨ ਹੀ ਹੈ ਸਰਹੰਦ ਤੇਰਾ। ਮਾਛੀਵਾੜੇ ਦੇ ਜੰਗਲ ਵੀ ਧੰਨ ਜਿੱਥੇ ਮੇਰੇ ਸਤਿਗੁਰ ਸੁੱਤੇ ਸੀ ਕਰ ਡੇਰਾ। ਧੰਨ ਦਮਦਮਾ ਸਾਹਿਬ ਦਮ ਲਿਆ ਜਿੱਥੇ, ਨੰਦੇੜ ਸਾਹਿਬ ਆਖਰੀ ਸੀ ਫੇਰਾ। ਧੰਨ ਕਲਮ ਤੇਰੀ, ਧੰਨ ਸ਼ਬਦ ਤੇਰੇ, ਧੰਨ ਦਸਮ ਤੇ ਗੁਰੂ ਗ੍ਰੰਥ ਤੇਰਾ। ਧੰਨ ਜਫਰਨਾਮਾ, ਧੰਨ ਵਾਰ ਚੰਡੀ, ਧੰਨ ਧੰਨ ਹੈ ਖਾਲਸ ਪੰਥ ਤੇਰਾ। ਧੰਨ ਖੰਡੇ ਖੜਗ ਕਿਰਪਾਨ ਤੇਰੀ, ਧੰਨ ਅਸ਼ਤਰ ਸ਼ਸਤਰ ਤੇ ਭੇਸ ਤੇਰਾ। ਧੰਨ ਬੰਦਗੀ ਵੀਰਤਾ ਇਲਮ ਯਾਰੀ, ਧੰਨ ਧੰਨ ਹਰ ਲਿਖਿਆ ਲੇਖ ਤੇਰਾ।
ਧੰਨ ਪੰਜ ਕਕਾਰ ਤੇ ਗੁਰੂ ਮੰਤਰ, ਧੰਨ ਨੀਲਾ ਘੋੜਾ ਤੇ ਬਾਜ ਤੇਰਾ। ਪੰਜ ਬਾਣੀਆਂ ਦਾ ਤੇ ਹੈ ਧੰਨ ਅੰਮ੍ਰਿਤ, ਨਿਹਚਲ ਰਾਜ ਤੇ ਤਖਤੋ ਤਾਜ ਤੇਰਾ। ਧੰਨ ਸਾਹਿਬ ਪਾਉਂਟਾ ਪਾਉ ਟਿਕੇ ਜਿੱਥੇ, ਗਿਆਨ ਦੀਪ ਜਗਿਆ ਸ਼ੀਸ਼ ਸਜੇ ਸੇਰਾ। ਧੰਨ ਕਵੀ ਤੇ ਧੰਨ ਹੈ ਬਹਿਣ ਜਮਨਾ, ਧੰਨ ਧੰਨ ਹੈ ਕਵੀ ਦਰਬਾਰ ਤੇਰਾ।
ਸ਼ਾਬਾਸ਼, ਬਹੁਤ ਵਧੀਆ ਬਬਲੀ, ਬਹੁਤ ਵਧੀਆ, ਸ਼ਾਬਾਸ਼।
ਰੌਸ਼ਨ ਰੌਸ਼ਨ ਲੱਗੇ ਕਾਇਨਾਤ ਸਾਰੀ, ਰੌਸ਼ਨ ਰੌਸ਼ਨ ਲੱਗੇ ਕਾਇਨਾਤ ਸਾਰੀ। ਵਾਹਿਗੁਰੂ ਨਾਮ ਜਪਿਆ ਮੂਲੋਂ ਮਿਟੇ ਨੇਰਾ। ਰਜਨੀਸ਼ ਕੌਰ ਹੈ ਇਹੋ ਫਰਿਆਦ ਕਰਦੀ, ਚਰਨਾਂ ਤੇਰਿਆਂ ਵਿੱਚ ਸ਼ੀਸ਼ ਰਹੇ ਮੇਰਾ। ਰਜਨੀਸ਼ ਕੌਰ ਹੈ ਇਹੋ ਅਰਦਾਸ ਕਰਦੀ, ਚਰਨਾਂ ਤੇਰਿਆਂ ਵਿੱਚ ਸ਼ੀਸ਼ ਰਹੇ ਮੇਰਾ।
ਵਾਹਿਗੁਰੂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ, ਸ਼ਾਬਾਸ਼, ਸ਼ਾਬਾਸ਼ ਬਬਲੀ ਤੇਰੇ।
ਸਤਿ ਸ਼੍ਰੀ ਅਕਾਲ।